ਇਹ ਜਾਲ ਬੁਣਨ ਦੇ ਵਿੱਚ ਕੌਣ ਕੌਣ ਲੱਗਦਾ ਤੁਹਾਨੂੰ, ਕਿਹਦੇ ਵੱਲ ਇਸ਼ਾਰਾ ਵੀ ਕੌਣ ਹੈ ਜਿਹੜਾ ਇਹਨੂੰ ਜਾਲ 'ਚ ਫਸਾ ਰਿਹਾ ਸੀ, ਬੁਣ ਰਿਹਾ ਸੀ? ਪਰ ਕੋਈ ਤੇ ਐਸਾ ਹੈ ਆਪਣਾ ਜਿਹੜੇ ਬੰਦੇ ਨੇ ਪਲ ਪਲ ਇਹਦੀ ਖਬਰ ਰੱਖੀ, ਕਿੱਥੇ ਹੈ, ਕਿੰਨੇ ਵਜੇ ਹੈ, ਕਿਵੇਂ ਹੈ, ਔਰ ਐਨ ਮੌਕੇ ਦੇ ਉੱਤੇ ਹਮਲਾ ਕਰਨਾ। ਗੱਭਰੂ ਜਵਾਨ ਸੀ, ਕਬੱਡੀ ਖੇਡਦਾ ਸੀ, ਸਪੋਰਟਸਮੈਨ ਸੀ, ਘੋੜਸਵਾਰੀ ਦਾ ਉਹਨੂੰ ਸ਼ੌਂਕ ਸੀਗਾ। ਰਾਣੇ ਦੇ ਨਾਮ ਦੇ ਨਾਲ ਸਰਦਾਰ ਜੀ ਲੱਗਦਾ ਹੈ, ਕੁਝ ਹੋਰ ਲੱਗਦਾ ਤਾਂ ਸੋਹਣਾ ਲੱਗਦਾ, ਪਰ ਨਾਮ ਤੋਂ ਪਹਿਲਾਂ ਇੱਕ ਲਫ਼ਜ਼ ਲੱਗ ਰਿਹਾ ਜੀ, ਗੈਂਗਸਟਰ।
ਇਹ ਬਹੁਤ ਵਧੀਆ ਤੇ ਨੌ 'ਚ ਭਰਤੀ ਹੋ ਗਿਆ ਸੀ। ਇਹ ਤਾਂ ਕਿਸੇ ਦੇ ਨਾਲ ਰੋਟੀ ਲੈ ਕੇ ਗਿਆ ਤੇ ਉੱਥੇ ਝਗੜਾ ਹੋਇਆ ਕਿਸੇ ਦਾ ਤੇ ਪੁਲਿਸ ਨੇ ਪਾਊਡਰ ਪਾ ਦਿੱਤਾ, ਉਹ ਤੋਂ ਲਾਈਨ ਬਦਲ ਗਈ। ਨਹੀਂ, ਸਭ ਕੁਝ ਹੋ ਗਈ, ਦੋਵਾਂ 'ਚ ਸਿਲੈਕਸ਼ਨ ਹੋ ਗਈ ਸੀ। ਇਹ ਆਈ ਅਰਬੀ 'ਚ ਵੀ ਭਰਤੀ ਹੋ ਗਿਆ ਸੀ ਤੇ ਪੰਜਾਬ ਪੁਲਿਸ 'ਚ ਵੀ ਭਰਤੀ ਹੋ ਗਿਆ। ਮੈਂ ਮੁੜ ਕੇ ਨਾਲ ਗਿਆ, ਉਹ ਝਗੜਾ ਹੋਣ ਨਾਲ ਹੀ ਉਹ ਸਾਰਾ ਇਨਕੁਆਇਰੀ ਨਹੀਂ ਹੋਈ ਤੇ ਭਰਤੀ ਭਰਤੀ ਤੋਂ ਰਹਿ ਗਿਆ।
ਜਿਸ ਪੁਲਿਸ ਦੇ ਵਿੱਚ ਆਪਾਂ ਭਰਤੀ ਹੋਣਾ ਸੀ ਉਸੇ ਪੁਲਿਸ ਦੇ ਮਾਮਲਾ ਦਰਜ ਕਰਕੇ ਤੇ ਐਸਾ ਤਿਲਕਾਇਆ, ਐਸਾ ਜੇਲ੍ਹ ਦੇ ਵਿੱਚ, ਜੇਲ੍ਹ ਦੀ ਦਲਦਲ 'ਚ, ਗੁਨਾਹਾਂ ਦੀ ਦਲਦਲ ਦੇ ਵਿੱਚ ਰਾਣਾ ਵੜਦਾ ਤੇ ਬਾਹਰ ਨਿਕਲਣਾ ਔਖਾ ਹੋ ਗਿਆ, ਤਿਲਕਦਾ ਗਿਆ। ਕੁੱਲ ਕਿੰਨੇ ਕੁ ਮਾਮਲੇ ਸੀ ਰਾਣੇ ਦੇ?
ਨੌ ਕੁ ਮਾਮਲੇ ਹੋਣੇ ਆ, ਤਿੰਨਾਂ ਚੌਂ 'ਚ ਬਰੀ ਹੋ ਗਿਆ, ਬਾਕੀ ਉਹ ਵੀ ਬਰੀ ਤੇ ਰਾਜੀਨਾਮੇ ਹੋਏ ਸਾਰੇ।
ਤੁਹਾਡੀ ਨੂੰਹ ਦੇ ਹੱਥਾਂ ਦੀ ਮਹਿੰਦੀ ਦਾ ਰੰਗ ਫਿੱਕਾ ਵੀ ਨਹੀਂ ਪਿਆ ਤਾਂ ਉਹਦਾ ਸੁਹਾਗ ਉੱਜੜ ਜਾਣਾ। ਪਰ ਇਹਦੇ ਪਿੱਛੇ ਅਸਲੀ ਵਜ੍ਹਾ ਕੀ ਮੰਨਦੇ ਆਪਾਂ? ਬੱਚਾ ਭਟਕ ਗਿਆ ਸੀ, ਬੱਚਾ ਰਸਤੇ ਤੇ ਨਹੀਂ ਆ ਰਿਹਾ ਸੀ, ਜਾਂ ਤੁਸੀਂ ਰਸਤੇ ਤੇ ਲਿਆਉਣ 'ਚ ਨਾਕਾਮ ਰਹੇ, ਕਿ ਜਾਂ ਰਾਣਾ ਰਸਤੇ ਤੇ ਆ ਗਿਆ ਸੀ, ਕੋਈ ਹੋਰ ਉਹਨੂੰ ਭਟਕਾ ਗਿਆ?
ਇਹ ਗਿਆ ਦੋ ਹਜ਼ਾਰ ਨੌ 'ਚ ਤੇ ਬੱਬੇ ਕੋਲ ਗਿਆ, ਬੱਬੇ ਨੇ ਰੱਖਿਆ ਇਹਨੂੰ ਨਾਲ। ਉਦੋਂ ਉਮਰ ਛੋਟੀ ਸੀ, ਉਦੋਂ ਹੀ ਇਹਦਾ ਉੱਥੇ ਅੰਦਰ ਲਿਖਾਰੀ ਨਾਲ ਝਗੜਾ ਹੋਇਆ ਵਾ, ਉਦੋਂ ਬਾਅਦ ਚ ਜੱਗੂ ਨਾਲ ਹੋਇਆ, ਰਿਹਾ ਬੱਬੇ ਦੇ ਨਾਲ ਹੀ ਆ।
ਜਿਨ੍ਹਾਂ ਨੇ ਹਮਲਾ ਕੀਤਾ ਸੀ, ਜਿਹੜੇ ਹਮਲਾਵਰ ਸੀ, ਤੁਹਾਨੂੰ ਕੀ ਲੱਗਦਾ ਜੀ ਉਹਨਾਂ ਦੇ ਖਿਲਾਫ ਪੁਲਿਸ ਜਿਹੜੀ ਹੈ ਬਣਦੀ ਕਾਰਵਾਈ, ਸਖਤ ਕਾਰਵਾਈ ਕਰੇਗੀ, ਕਿ ਜਾਂ ਜੋ ਮਾਮਲਾ ਲੱਗਾ ਹੈ, ਦਰਜ ਹੋ ਗਿਆ, ਕਤਲ ਦਾ ਮਾਮਲਾ, ਬਸ ਉਹੀ ਦਰਜ ਰਹੇਗਾ? ਰਾਣੇ ਦੀ ਮੌਤ ਤੋਂ ਬਾਅਦ ਜਦੋਂ ਉਹਦਾ ਕਤਲ ਹੋ ਗਿਆ, ਉਸ ਕਤਲ ਤੋਂ ਬਾਅਦ ਇਹਨਾਂ ਦੇ ਹੀ ਇੱਕ ਸਾਥੀ ਵੱਲੋਂ ਜਿਹੜਾ ਸੀ ਕਿਹਾ ਗਿਆ ਸੀ ਕਿ ਹੁਣ ਰਾਣੇ ਦੀ ਮੌਤ ਦਾ ਬਦਲਾ ਲਿਆ ਜਾਊਗਾ।
ਤੁਸੀਂ ਦੇਖ ਰਹੇ ਹੋ ਦਾ TV N R I ਤੇ ਮੈਂ ਹਾਂ ਰਿਸ਼ਪਾਲ ਸਿੰਘ। ਬਹੁਤ ਹੀ ਮੰਦਭਾਗੀ ਤੇ ਇੱਕ ਦੁਖਦਾਈ ਘਟਨਾ ਹੈ ਜੋ ਕਿ ਪੰਜਾਬ ਦੇ ਨੌਜਵਾਨਾਂ ਦੇ ਲਈ ਬਹੁਤ ਹੀ ਘਾਤਕ ਸਾਬਤ ਹੋ ਰਹੀ ਹੈ। ਗੈਂਗਸਟਰ ਇੱਕ ਐਸਾ ਲਫ਼ਜ਼, ਇੱਕ ਐਸਾ ਨਾਮ ਦਿੱਤਾ ਗਿਆ ਹੈ ਕਿ ਜਿਸ ਨਾਮ ਦੇ ਪਿੱਛੇ ਕਈ ਰਾਜ਼ ਨੇ, ਕਈ ਗਹਿਰੇ ਰਾਜ਼ ਨੇ। ਆਖਿਰ ਇਹ ਗੈਂਗਸਟਰ ਲਫ਼ਜ਼ ਆਇਆ ਕਿਉਂ, ਆਇਆ ਕਿੱਥੋਂ, ਬਣਾਇਆ ਕਿਹਨੇ ਤੇ ਵਰਤਿਆ ਕਿਹਦੇ ਕਿਹਦੇ ਤੇ ਗਿਆ, ਔਰ ਗੈਂਗਸਟਰ ਲਗਾਉਣਾ ਤੇ ਗੈਂਗਸਟਰ ਕਹਿਣਾ ਇੰਨਾ ਆਸਾਨ ਜਿਹਾ ਕਿਉਂ ਬਣ ਗਿਆ? ਬਹੁਤ ਵੱਡਾ ਸਵਾਲ ਹੈ। ਪੰਜਾਬ ਦੇ ਨੌਜਵਾਨਾਂ ਨੂੰ ਸੰਬੋਧਨ ਕਰ ਰਹੇ ਹਾਂ ਔਰ ਇਹ ਕਿਹਾ ਜਾ ਰਿਹਾ ਕਿ ਇਹ ਤੇ ਫਲਾਣਾ ਗੈਂਗਸਟਰ ਹੈ। ਕਹਾਣੀ ਲੰਬੀ ਹੈ, ਪਰ ਇਹਦੀ ਸ਼ੁਰੂਆਤ ਇੱਕ ਹੋ ਰਹੀ ਹੈ ਕਿ ਅੰਮ੍ਰਿਤਸਰ ਦੀ ਘਟਨਾ। ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਤਿੰਨ ਅਗਸਤ ਤਿੰਨ ਅਗਸਤ ਨੂੰ ਸ਼ਾਮ ਦੇ ਕਰੀਬ ਸੱਤ ਵੱਜ ਕੇ ਵੀਹ ਮਿੰਟ ਤੇ ਹਮਲਾਵਰ ਤਾਬੜਤੋੜ ਫਾਇਰਿੰਗ ਕਰਦੇ ਨੇ ਔਰ ਇਸ ਤਾਬੜਤੋੜ ਫਾਇਰਿੰਗ ਦੇ ਵਿੱਚ ਇੱਕ ਨੌਜਵਾਨ ਕਤਲ ਹੋ ਜਾਂਦਾ ਹੈ, ਜਿਹਦੀ ਸੀਸੀਟੀਵੀ ਫੁਟੇਜ ਵੀ ਆਉਂਦੀ ਹੈ, ਵੀਡੀਓ ਵੀ ਜਾਰੀ ਹੁੰਦੀ ਹੈ। ਔਰ ਜਦੋਂ ਸ਼ਨਾਖਤ ਹੁੰਦੀ ਤੇ ਪਤਾ ਲੱਗਦਾ ਹੈ ਕਿ ਜਿਸ ਦੇ ਗੋਲੀਆਂ ਲੱਗੀਆਂ ਨੇ, ਜਿਸ ਨੌਜਵਾਨ ਤੇ ਹਮਲਾ ਹੋਇਆ, ਉਸ ਨੌਜਵਾਨ ਦਾ ਨਾਮ ਰਾਣਾ ਕੰਦੋਵਾਲੀਆ ਹੈ। ਮੀਡੀਆ ਨੇ ਸੁਰਖੀਆਂ ਬਣਾ ਦਿੱਤੀਆਂ ਕਿ ਗੈਂਗਸਟਰ ਰਾਣਾ ਕੰਦੋਵਾਲੀਆ ਤੇ ਹੋਇਆ ਹਮਲਾ, ਔਰ ਹਮਲਾ ਕਰਨ ਵਾਲੇ ਵੀ ਗੈਂਗਸਟਰ ਹੀ ਕਹੇ ਜਾ ਰਹੇ ਸੀ ਕਿ ਗੈਂਗਸਟਰਾਂ ਨੇ ਕੀਤਾ ਹਮਲਾ। ਰਾਣਾ ਕੰਦੋਵਾਲੀਆ, ਜਿਸ ਦਾ ਪੂਰਾ ਨਾਂ ਰਣਬੀਰ ਸਿੰਘ ਸੀ। ਸੋ ਆਖਿਰ ਰਣਬੀਰ ਸਿੰਘ ਰਾਣਾ ਕੰਦੋਵਾਲੀਆ, ਇਹਦੇ ਨਾਮ ਦੇ ਨਾਲ ਗੈਂਗਸਟਰ ਲਫ਼ਜ਼ ਕਿਉਂ ਜੁੜਿਆ, ਕਿਵੇਂ ਜੁੜਿਆ ਔਰ ਆਖਿਰ ਰਾਣੇ ਨੂੰ ਆਪਣੀ ਜਾਨ ਤੋਂ ਹੱਥ ਕਿਉਂ ਧੋਣਾ ਪਿਆ? ਇਹ ਸੱਚਾਈ ਜਾਣਨ ਦੇ ਲਈ ਅਸੀਂ ਪਹੁੰਚੇ ਹਾਂ ਪਿੰਡ ਕੰਦੋਵਾਲੀ, ਜਿਹੜਾ ਕਿ ਅੰਮ੍ਰਿਤਸਰ ਤੋਂ ਕਰੀਬ ਅਠਾਰਾਂ ਕਿਲੋਮੀਟਰ ਦੂਰੀ ਤੇ ਹੈ। ਔਰ ਇਸ ਵੇਲੇ ਸਾਡੇ ਨਾਲ ਨੇ ਰਾਣੇ ਦੇ ਪਿਤਾ ਜੀ ਸਤਿਆਵਰਨਜੀਤ ਸਿੰਘ ਜੀ। ਸਤਿਆਵਰਨ ਜੀ, ਤੁਹਾਡਾ ਇਕਲੌਤਾ ਬੇਟਾ ਸੀ ਰਾਣਾ। ਸੋ ਆਖਿਰ ਰਾਣੇ ਦੇ ਨਾਮ ਦੇ ਨਾਲ ਸਰਦਾਰ ਜੀ ਲੱਗਦਾ ਹੈ, ਕੁਝ ਹੋਰ ਲੱਗਦਾ ਤਾਂ ਸੋਹਣਾ ਲੱਗਦਾ, ਪਰ ਨਾਮ ਤੋਂ ਪਹਿਲਾਂ ਇੱਕ ਲਫ਼ਜ਼ ਲੱਗ ਰਿਹਾ ਜੀ, ਗੈਂਗਸਟਰ। ਜਦੋਂ ਇਹ ਕੋਈ ਨਾਮ ਲੈ ਕੇ ਤੁਹਾਡੇ ਨਾਲ ਗੱਲ ਕਰਦਾ, ਜਾਂ ਤੁਸੀਂ ਮੀਡੀਆ ਤੇ ਵੇਖਦੇ ਹੋ ਜਾਂ ਪੜ੍ਹਦੇ ਹੋ ਅਖਬਾਰ 'ਚ ਜਾਂ ਸੋਸ਼ਲ ਮੀਡੀਆ ਤੇ, ਕੀ ਬੀਤਦੀ ਮਨ ਤੇ?
ਇਹ ਚੀਜ਼ ਦਾ ਸਾਨੂੰ ਆਪ ਨਹੀਂ ਪਤਾ ਵੀ ਨਾਂ ਕਿਉਂ ਲੱਗਾ ਗੈਂਗਸਟਰ, ਕਿਉਂ ਲਾਇਆ ਗਿਆ, ਇਸ ਚੀਜ਼ ਦਾ ਪਤਾ ਹੀ ਨਹੀਂ ਹੈ। ਤੇ ਉਹਦਾ ਝਗੜਾ ਹੀ ਹੈ, ਕੋਈ ਵਾਰਦਾਤ ਨਹੀਂ ਉਹਦੀ, ਕੋਈ ਗੱਲ ਨਹੀਂ। ਝਗੜੇ ਹੋਏ, ਮਾੜੇ ਮੋਟੇ ਝਗੜੇ ਹੋਏ, ਬਾਕੀ ਪੁਲਿਸ ਨੇ ਆਪਣੇ ਕੋਲੋਂ ਲਾਤਾ, ਸਾਨੂੰ ਪਤਾ ਨਹੀਂ ਲੱਗਾ।
ਅੱਛਾ, ਪਰ ਇਹਦੇ 'ਚ ਸੱਤਿਆ ਜੀ, ਇੱਕ ਬੇਟੇ ਦੇ ਹੀ ਤੁਹਾਡੇ ਦੇ ਆਪਾਂ ਚਾਹਾਂਗੇ ਕਿ ਸਾਡੇ ਦਰਸ਼ਕ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਉਹ ਜਾਣਨਾ ਚਾਹੁੰਦੇ ਨੇ ਕਿ ਰਾਣੇ ਦਾ ਲਾਈਫ ਸਟਾਈਲ। ਇਕਲੌਤਾ ਬੇਟਾ ਸੀ ਤੁਹਾਡਾ?
ਇਕਲੌਤਾ ਬੇਟਾ ਹੈ।
ਇਹ ਇਕਲੌਤਾ ਬੇਟਾ ਬੜੇ ਲਾਡਾਂ ਨਾਲ, ਬੜੇ ਚਾਵਾਂ ਨਾਲ, ਬੜੇ ਪਿਆਰ ਨਾਲ ਪਾਲਿਆ ਹੋਣਾ।
ਪੂਰੇ ਪਿਆਰ ਨਾਲ ਪਾਲਿਆ ਸੀ, ਵਧੀਆ ਸੀ। ਮੈਂ ਸਿਹਤ ਪੱਖੋਂ ਸਾਰਾ ਪੂਰਾ ਵਧੀਆ, ਉਹਨੂੰ ਕਦੀ ਆਖਿਆ ਹੀ ਨਹੀਂ।
ਤੋ ਇਹਨੇ ਪੜ੍ਹਾਈ ਕਿੱਥੋਂ ਤੱਕ ਕੀਤੀ?
ਪਲੱਸ ਟੂ ਤੱਕ ਕੀਤੀ ਇਹਨੇ।
ਇਹਦੀ ਮਨਸ਼ਾ ਕੀ ਸੀ, ਕੀ ਬਣਨ ਜਾ ਰਿਹਾ ਸੀ?
ਇਹ ਬਹੁਤ ਵਧੀਆ ਤੇ ਨੌ 'ਚ ਭਰਤੀ ਹੋ ਗਿਆ ਸੀ। ਇਹ ਤੇ ਕਿਸੇ ਦੇ ਨਾਲ ਰੋਟੀ ਲੈ ਕੇ ਗਿਆ ਤੇ ਉੱਥੇ ਝਗੜਾ ਹੋਇਆ ਕਿਸੇ ਦਾ ਤੇ ਪੁਲਿਸ ਨੇ ਪਾਊਡਰ ਪਾ ਦਿੱਤਾ, ਉੱਤੋਂ ਲਾਈਨ ਬਦਲ ਗਈ। ਅੰਦਰ ਗਿਆ, ਅੰਦਰ ਝਗੜਾ ਹੋ ਗਿਆ।
ਕਿਹੜੀ ਸੰਨ ਦੀ ਘਟਨਾ?
ਦੋ ਹਜ਼ਾਰ ਨੌ ਦੀ।
ਪੁਲਿਸ ਦੇ ਵਿੱਚ ਇਹਦੀ ਸਿਲੈਕਸ਼ਨ ਹੋ ਚੁੱਕੀ ਸੀ, ਕਹਿੰਦੇ ਭਰਤੀ ਹੋਣ ਵਾਲਾ ਸੀ।
ਨਹੀਂ, ਸਭ ਕੁਝ ਹੋ ਗਈ, ਦੋਵਾਂ 'ਚ ਸਿਲੈਕਸ਼ਨ ਹੋ ਗਈ ਸੀ। ਇਹ ਆਈ ਅਰਬੀ 'ਚ ਵੀ ਭਰਤੀ ਹੋ ਗਿਆ ਸੀ ਤੇ ਪੰਜਾਬ ਪੁਲਿਸ 'ਚ ਵੀ ਭਰਤੀ ਹੋ ਗਿਆ। ਮੈਂ ਮੁੜ ਕੇ ਨਾਲ ਗਿਆ ਵੀ ਇੱਕ ਦਾ ਚਲੋ ਆਪਾਂ ਨੂੰ ਪੁ- ਪੰਜਾਬ ਪੁਲਿਸ ਦਾ ਰਹਿਣ ਦਿਓ, ਇਹਦਾ ਨੰਬਰ ਆਪਾਂ ਨੂੰ ਮਿਲ ਜੂਗਾ। ਉਹ ਇੱਕ ਦੀ ਆਪਾਂ ਵਾਪਸ ਲੈ ਲਏ ਕਾਗਜ਼ ਦੇ, ਇੱਕ ਦੇ ਉੱਥੇ ਸੀ। ਉਹ ਝਗੜਾ ਹੋਣ ਨਾਲ ਹੀ ਉਹ ਸਾਰਾ ਇਨਕੁਆਇਰੀ ਨਹੀਂ ਹੋਈ ਤੇ ਪਰਚੇ ਭਰਤੀ ਤੋਂ ਰਹਿ ਗਿਆ।
ਜਿਸ ਪੁਲਿਸ ਦੇ ਵਿੱਚ ਆਪਾਂ ਭਰਤੀ ਹੋਣਾ ਸੀ, ਉਸੇ ਪੁਲਿਸ ਦੇ ਮਾਮਲਾ ਦਰਜ ਕਰਕੇ ਤੇ ਐਸਾ ਤਿਲਕਾਇਆ, ਐਸਾ ਜੇਲ੍ਹ ਦੇ ਵਿੱਚ, ਜੇਲ੍ਹ ਦੀ ਦਲਦਲ 'ਚ, ਗੁਨਾਹਾਂ ਦੀ ਦਲਦਲ ਦੇ ਵਿੱਚ ਰਾਣਾ ਵੜਦਾ ਹੈ ਤੇ ਬਾਹਰ ਨਿਕਲਣਾ ਔਖਾ ਹੋ ਗਿਆ, ਤਿਲਕਦਾ ਗਿਆ, ਫਿਰ ਕੀ ਹੋਇਆ?
ਨਹੀਂ, ਤਿੰਨਾਂ ਮਹੀਨਿਆਂ ਬਾਅਦ ਆ ਗਿਆ ਜ਼ਮਾਨਤ ਤੇ। ਜਦੋਂ ਇੱਥੇ ਪਾਊਡਰ ਪਾਇਆ ਉਹਨਾਂ ਤੇ ਤਿੰਨਾਂ ਮਹੀਨਿਆਂ ਬਾਅਦ ਬਾਹਰ ਆ ਗਿਆ।
ਅੱਛਾ।
ਤੇ ਘਰੇ ਰਿਹਾ, ਮੁੜ ਕੇ ਕੋਈ ਗੱਲਬਾਤ ਹੀ ਨਹੀਂ।
ਓਕੇ।
ਇਹ ਦੋ ਹਜ਼ਾਰ ਚੌਦਾਂ 'ਚ ਫਿਰ ਇੱਕ ਵਿਆਹ ਵਾ ਸਾਡੇ ਮਾਮੇ ਦੇ ਬੇਟੇ ਦਾ, ਉੱਥੇ ਗੋਲੀ ਕਿਸੇ ਨੂੰ ਆਪ ਲੱਗ ਜਾਂਦੀ ਆ ਤੇ ਪਰਚਾ ਇੱਥੇ ਹੋ ਜਾਂਦਾ। ਉਹ ਫਿਰ ਛੇ ਕੁ ਮਹੀਨਿਆਂ ਬਾਅਦ ਰਾਜੀ ਨਾ, ਛੇ ਮਹੀਨਿਆਂ ਬਾਅਦ ਇਹ ਬਰੀ ਹੋ ਜਾਂਦਾ।
ਕੁੱਲ ਕਿੰਨੇ ਕੁ ਮਾਮਲੇ ਸੀ ਰਾਣੇ ਤੇ?
ਨੌ ਕੁ ਮਾਮਲੇ ਹੋਣੇ ਆ, ਤਿੰਨਾਂ ਚੌਂ 'ਚ ਬਰੀ ਹੋ ਗਿਆ, ਬਾਕੀ ਉਹ ਵੀ ਬਰੀ ਤੇ ਰਾਜੀਨਾਮੇ ਹੋਏ ਸਾਰੇ।
ਕਿਸ ਤਰ੍ਹਾਂ ਦੇ ਮਾਮਲੇ ਸੀਗੇ? ਕੋਈ ਕਤਲ ਦੇ ਮਾਮਲੇ ਸੀ ਜਾਂ ਕੋਈ ਹੋਰ ਲੁੱਟਾਂ ਖੋਹਾਂ ਦੀ ਗੱਲ ਕਰ ਲਈਏ ਜਾਂ ਕਬਜ਼ਿਆਂ ਦੀ ਗੱਲ ਕਰ ਲਈਏ, ਕਿਹੋ ਜਿਹੇ ਮਾਮਲੇ ਸੀ?
ਨਾ ਕੋਈ ਕਬਜ਼ੇ ਵਾਲਾ, ਨਾ ਲੁੱਟਾਂ ਖੋਹ ਵਾਲਾ, ਝਗੜੇ ਦੇ ਆਮ ਹੀ ਝਗੜੇ, ਪਿੰਡ ਪਿੰਡ ਵੀ ਝਗੜੇ ਜਾਂ ਪੁਲਿਸ ਨਾਲ ਝਗੜਾ, ਕਿਸੇ ਨਾਲ ਵੀ ਝਗੜਾ ਹੋ ਰਿਹਾ ਨਹੀਂ, ਇਹੋ ਹੀ, ਹੋਰ ਗੱਲ ਹੀ ਕੋਈ ਨਹੀਂ।
ਅੱਛਾ, ਪਰ ਰਾਣੇ ਦੇ ਨਾਮ ਦੇ ਨਾਲ ਇਹੋ ਜਿਹੇ ਨੇ ਕਿਹੜਾ ਕੰਮ ਕਰ ਲਿਆ ਕਿ ਰਾਣਾ ਸੀ ਜਿਹੜਾ, ਇਹਦੇ ਨਾਂ ਦੇ ਨਾਲ ਗੈਂਗਸਟਰ ਲਫ਼ਜ਼ ਜੁੜ ਜਾਂਦਾ ਹੈ? ਕੁਛ ਤੇ ਕੀਤਾ ਹੋਏਗਾ ਨਾ ਜਿਹਦੇ ਨਾਲ ਗੈਂਗਸਟਰ ਕਹਿਣਾ ਜਾਂ ਕੁਹਾਣਾ ਇਹ ਕੋਈ ਸੌਖਾ ਤੇ ਹੁੰਦਾ ਨਹੀਂ।
ਨਹੀਂ ਨਹੀਂ, ਕੁਝ ਵੀ ਨਹੀਂ। ਜੱਗੂ ਨਾਲ ਝਗੜਾ ਹੋਇਆ ਅੰਦਰ, ਉਦੋਂ ਬਾਅਦ ਚ ਬਾਹਰ ਆਣ ਕੇ ਉਹਦੇ ਨਾਲ ਝਗੜਾ ਹੋਇਆ ਤੇ ਨਾਲ ਗੈਂਗਸਟਰ ਲਾਤਾ।
ਬਸ ਇਹੀ ਗੱਲ।
ਆ ਉਹ ਭੱਜ ਜਾਂਦਾ ਜਦੋਂ ਖਲੋਂਦਾ ਭੱਜਦਾ, ਜੇ ਹੈਗਾ ਇੰਨੇ ਜੋਗਾ ਤਾਂ ਸਾਹਮਣੇ ਖਲੋਵੇ ਆਣ ਕੇ, ਉਹਨੂੰ ਛੱਡਦੇ ਹਾਂ, ਪੁਲਿਸ ਬਾਹਰ ਆ ਜੇ, ਅਸੀਂ ਆਪੇ ਸਾਂਭ ਲਾਂਗੇ।
ਰਾਣਾ ਸ਼ਾਦੀਸ਼ੁਦਾ ਹੈ, ਮੈਰਿਡ ਹੋ?
ਹਾਂ, ਮੈਰਿਜ ਹੋਈ, ਦਸ ਮਹੀਨੇ ਹੋ ਗਏ ਮੈਰਿਜ ਹੋਈ ਨੂੰ।
ਦਸ ਮਹੀਨੇ ਹੋ ਚੁੱਕੇ। ਅਗਰ ਅਸੀਂ ਹੁਣ ਗੱਲ ਕਰੀਏ ਤਾਂ ਅਜੇ ਤੁਹਾਡੀ ਨੂੰਹ ਦੇ ਹੱਥਾਂ ਦੀ ਮਹਿੰਦੀ ਦਾ ਰੰਗ ਫਿੱਕਾ ਵੀ ਨਹੀਂ ਪਿਆ ਤਾਂ ਉਹਦਾ ਸੁਹਾਗ ਉੱਜੜ ਜਾਣਾ। ਪਰ ਇਹਦੇ ਪਿੱਛੇ ਅਸਲੀ ਵਜ੍ਹਾ ਕੀ ਮੰਨਦੇ ਆਪਾਂ? ਬੱਚਾ ਭਟਕ ਗਿਆ ਸੀ, ਬੱਚਾ ਰਸਤੇ ਤੇ ਨਹੀਂ ਆ ਰਿਹਾ ਸੀ, ਜਾਂ ਤੁਸੀਂ ਰਸਤੇ ਤੇ ਲਿਆਉਣ 'ਚ ਨਾਕਾਮ ਰਹੇ, ਕਿ ਜਾਂ ਰਾਣਾ ਰਸਤੇ ਤੇ ਆ ਗਿਆ ਸੀ, ਕੋਈ ਹੋਰ ਉਹਨੂੰ ਭਟਕਾ ਗਿਆ?
ਨਹੀਂ ਨਹੀਂ, ਉਹਦੇ ਰਸਤੇ ਤੇ ਜਿਉਂ ਵਿਆਹ ਤੋਂ ਬਾਅਦ ਜਦੋਂ ਗਿਆ ਹੀ ਕਿਤੇ ਨਹੀਂ ਰਸਤੇ ਤੇ, ਤਾਂ ਹੀ ਉਹ ਇੰਨਾ ਫੈਸਲਾ ਹੋਇਆ, ਨਹੀਂ ਤੇ ਫੈਸਲਾ ਨਾ ਹੁੰਦਾ ਤੇ ਕਿਸੇ ਦੀ ਹੋਣੀ ਨਹੀਂ, ਹਿੰਮਤ ਹੀ ਨਹੀਂ ਹੋਣੀ ਉਹਨੂੰ ਮਾਰਨ ਦੀ।
ਸਾਹਮਣੇ ਤੇ ਮਾਰਿਆ ਨਹੀਂ, ਮਗਰੋਂ ਮਰਿਆ ਜਾਂ ਉਹਦੇ ਸਾਹਮਣੇ ਗੱਲ ਕਰਦਾ ਕੋਈ।
ਵੈਸੇ ਰਾਣੇ ਦੇ ਸ਼ੌਂਕ ਦੀ ਗੱਲ ਕਰੀਏ ਆਪਾਂ ਤਾਂ ਰਾਣੇ ਦੇ ਸ਼ੌਂਕ ਕੀ ਸੀ? ਆ ਉਹਨੂੰ ਕਿਹੜੀ ਕਿਹੜੀ ਚੀਜ਼ ਦਾ ਸ਼ੌਂਕ ਰੱਖਦਾ ਸੀ ਉਹ?
ਨਹੀਂ, ਸ਼ੌਂਕ ਉਹਨੂੰ ਤਾਂ ਮਾੜੇ ਬੰਦੇ ਦੀ ਬਹੁਤ ਮਦਦ ਕਰਦਾ, ਗਰੀਬ ਬੰਦਿਆਂ ਦੀ ਬਹੁਤ ਮਦਦ ਕਰਦਾ। ਕਿਤੇ ਵੀ ਕਿਤੇ ਵੀ ਦਾਖਲ ਹੈ ਮਰੀਜ਼ ਕੋਈ, ਕਿਸੇ ਨੇ ਫੋਨ ਕਰਤਾ, ਉੱਥੇ ਬਾਹਰੋਂ ਪੈਸੇ ਪਵਾ ਦੇਣੇ, ਮੈਨੂੰ ਨਹੀਂ ਪਤਾ ਉਹ ਕਿੱਥੋਂ ਪਵਾਉਂਦਾ ਹੈ।
ਹੂੰ ਹੂੰ
ਉਹ ਮਾੜੇ ਬੰਦੇ ਦੀ ਬਹੁਤ ਮਦਦ ਕਰਦਾ ਹੈ।
ਠੀਕ ਹੈ। ਬੇਟਾ ਤੇ ਤੁਹਾਡਾ ਗੱਭਰੂ ਜਵਾਨ ਸੀ, ਤੁਹਾਡੇ ਤੋਂ ਵੀ ਗਿੱਠ ਉੱਚਾ ਸੀਗਾ?
ਦੋ ਤਿੰਨ ਇੰਚ ਉੱਚਾ ਹੈ, ਦੋ ਤਿੰਨ ਜਵਾਨ ਸੀ।
ਜੀ ਜੀ, ਉੱਚਾ ਸੀ, ਜਵਾਨ ਸੀ।
ਨਹੀਂ, ਸਿਹਤ ਪੱਖੋਂ ਵਧੀਆ, ਮਿਹਨਤ ਬੜੀ ਕਰਦਾ ਸੀ।
ਹੂੰ ਅੱਛਾ, ਤੇ ਜੇਲ੍ਹ 'ਚ ਜਾ ਕੇ ਕਿਹੜੇ ਗਰੁੱਪ ਦਾ ਇਹ ਸਾਥੀ ਬਣਿਆ ਤੇ ਕਿਹੜੇ ਗਰੁੱਪ ਨੇ ਇਹਨੂੰ ਸਪੋਰਟ ਕਰ ਦਿੱਤੀ ਜਾਂ ਕਿੰਨਾ ਦਾ ਇਹ ਸਾਥੀ ਬਣ ਗਿਆ ਕਿ ਜਿਹੜੇ ਦੂਸਰੇ ਕੁਝ ਲੋਕ ਨੇ ਹੈ ਤਾਂ ਇਹਨੂੰ ਅਸੀਂ ਗੈਂਗਵਾਰ ਹੀ ਕਵਾਂਗੇ, ਤਾਂ ਉਹ ਲੋਕ ਇਹਦੇ ਜਾਨੀ ਦੁਸ਼ਮਣ ਬਣ ਗਏ ਤੇ ਕਿਉਂ ਬਣ ਗਏ?
ਇਹ ਗਿਆ ਦੋ ਹਜ਼ਾਰ ਨੌ 'ਚ ਤੇ ਬੱਬੇ ਕੋਲ ਗਿਆ, ਬੱਬੇ ਨੇ ਰੱਖਿਆ ਇਹਨੂੰ ਨਾਲ। ਉਦੋਂ ਉਮਰ ਛੋਟੀ ਸੀ, ਉਦੋਂ ਹੀ ਇਹਦਾ ਉੱਥੇ ਅੰਦਰ ਲਿਖਾਰੀ ਨਾਲ ਝਗੜਾ ਹੋਇਆ ਵਾ, ਉਦੋਂ ਬਾਅਦ ਚ ਜੱਗੂ ਨਾਲ ਹੋਇਆ, ਰਿਹਾ ਬੱਬੇ ਦੇ ਨਾਲ ਹੀ ਆ।
ਅੱਛਾ, ਤਾਂ ਰਾਣਾ ਨਿਸ਼ਾਨੇ ਤੇ ਕਿਵੇਂ ਆ ਗਿਆ?
ਇਹ ਸਾਨੂੰ ਆਪ ਨਹੀਂ ਪਤਾ ਕਿਸ ਤਰ੍ਹਾਂ ਆ ਗਿਆ ਨਿਸ਼ਾਨੇ ਤੇ। ਤੇ ਹੁਣ ਲੋਕਾਂ ਉਹਨਾਂ ਦੀ ਨੀਤ ਮਾੜੀ ਹੈ ਜਿਹੜੇ ਮਗਰੋਂ ਵਾਰ ਕਰਦੇ ਆ।
ਰਣਬੀਰ ਸਿੰਘ, ਹਰ ਇੱਕ ਮਾਤਾ ਪਿਤਾ ਦਾ ਇੱਕ ਸੁਪਨਾ ਹੁੰਦਾ, ਖਾਸ ਕਰਕੇ ਇਕਲੌਤਾ ਬੇਟਾ ਹੋਵੇ ਤੇ ਮਾਤਾ ਪਿਤਾ ਦੇ ਸੁਪਨੇ ਹੋਰ ਵੱਡੇ ਹੋ ਜਾਂਦੇ ਆ। ਕਦੀ ਉਹਨੇ ਇਹ ਨਹੀਂ ਕਿਹਾ ਕਿ ਮੈਨੂੰ ਕੈਨੇਡਾ ਭੇਜ ਦਿਓ, ਆਸਟ੍ਰੇਲੀਆ ਭੇਜ ਦਿਓ, ਜਾਂ ਮੈਂ ਵਿਦੇਸ਼ ਚਲਾ ਜਾਂਦਾ ਵਾਂ, ਮੈਨੂੰ ਹੁਣ ਸੈਟਿੰਗ ਜਿਹੜੀ ਹੈ ਇੱਥੇ ਮਾਹੌਲ ਥੋੜ੍ਹਾ ਟਾਈਟ ਲੱਗ ਰਿਹਾ, ਮਾਹੌਲ ਗੜਬੜ ਲੱਗ ਰਿਹਾ, ਤੇ ਕਿਉਂ ਨਾ ਆਪਾਂ ਬਾਹਰ ਜਾ ਕੇ ਆਪਣੀ ਜ਼ਿੰਦਗੀ ਸੈੱਟ ਕਰਨੀ?
ਨਹੀਂ, ਘਰ ਦੀ ਉਹਦੀ ਬਾਹਰ ਹੀ ਆ, ਹੁਣ ਹੀ ਆਈ ਆ, ਪੰਜ ਚਾਰ ਦਿਨ ਹੋਏ ਆ ਕੈਨੇਡਾ ਹੀ ਤੇ ਜਾਣਾ ਹੀ ਇਹਨੇ, ਭਾਵੇਂ ਛੇ ਮਹੀਨੇ ਬਾਅਦ ਚੱਲ ਜਾਂਦਾ, ਪਹਿਲੋਂ ਨਹੀਂ ਇਰਾਦਾ, ਹੁਣ ਆਂਦਾ ਸੀ ਮੈਂ ਚਲੇ ਜਾਣਾ ਵਾ।
ਅੱਛਾ ਅੱਛਾ ਅੱਛਾ, ਤਾਂ ਹੋਣੀ ਘੇਰ ਕੇ ਰੱਖਿਆ ਇੱਥੇ।
ਚਲੋ ਬਾਕੀ ਮਾਲਕ ਦੀ ਮਰਜ਼ੀ ਹੈ, ਮਾਲਕ ਨੇ ਜੋ ਕਰਨਾ ਉਹਨੇ ਕਰਨਾ।
ਆ ਜਿਹੜੀ ਤਿੰਨ ਅਗਸਤ ਨੂੰ ਘਟਨਾ ਵਾਪਰਦੀ ਹੈ, ਤੁਹਾਡੇ ਕੋਲ ਵੀਡੀਓ ਵੀ ਆ ਗਈਆਂ, ਤੁਸੀਂ ਸਾਰਾ ਕੁਝ ਦੇਖਿਆ। ਇਸ ਤੋਂ ਪਹਿਲਾਂ ਵੀ ਜਿਵੇਂ ਵੀ ਕਹੀਏ ਤਾਂ ਰਾਣੇ ਦੇ ਆਲੇ ਦੁਆਲੇ ਇੱਕ ਕਿਸਮ ਦਾ ਇਹ ਜਾਲ ਬੁਣਿਆ ਜਾਂਦਾ ਹੈ। ਇਹ ਜਾਲ ਬੁਣਨ ਦੇ ਵਿੱਚ ਕੌਣ ਕੌਣ ਲੱਗਦਾ ਤੁਹਾਨੂੰ, ਕਿਹਦੇ ਵੱਲ ਇਸ਼ਾਰਾ ਵੀ ਕੌਣ ਹੈ ਜਿਹੜਾ ਇਹਨੂੰ ਜਾਲ 'ਚ ਫਸਾ ਰਿਹਾ ਸੀ, ਬੁਣ ਰਿਹਾ ਸੀ? ਔਰ ਕੋਈ ਤੇ ਐਸਾ ਹੈ ਆਪਣਾ ਜਿਹੜੇ ਬੰਦੇ ਨੇ ਪਲ ਪਲ ਇਹਦੀ ਖਬਰ ਰੱਖੀ, ਕਿੱਥੇ ਹੈ, ਕਿੰਨੇ ਵਜੇ ਹੈ, ਕਿਵੇਂ ਹੈ, ਔਰ ਐਨ ਮੌਕੇ ਦੇ ਉੱਤੇ ਹਮਲਾ ਕਰਨਾ।
ਇਸ ਚੀਜ਼ ਦਾ ਨਹੀਂ ਪਤਾ ਵੀ ਕੌਣ ਹੈ। ਚਲੋ ਇਹ ਆਪਣੇ ਆਪ ਨੂੰ ਬੜਾ ਵਧੀਆ ਰੱਖਦਾ ਸੀ, ਦੋ ਚਾਰ ਜਣੇ ਨਾਲ ਹੀ ਰੱਖਦਾ ਸੀ, ਪੰਜ ਸੱਤ ਬੰਦੇ ਦੇ ਨਾਲ ਹੀ ਹੁੰਦੇ ਸੀ, ਪਰ ਹੁਣ ਚਲੋ ਇਸ ਚੀਜ਼ ਦਾ ਪਤਾ ਨਹੀਂ ਲੱਗਾ ਜੀ।
ਅੱਛਾ, ਇਹਦਾ ਅਜੇ ਪਤਾ ਨਹੀਂ ਲੱਗਾ। ਜਿਹੜੇ ਹਮਲਾਵਰ ਸੀ, ਇਸ ਤੋਂ ਪਹਿਲਾਂ ਕਦੀ ਹਮਲਾਵਰਾਂ ਦੇ ਨਾਲ ਕੋਈ ਟੱਕਰ, ਕੋਈ ਟਾਕਰਾ, ਕੋਈ ਗੱਲਬਾਤ ਦੇਖੀ ਕੋਈ?
ਨਹੀਂ, ਦੋ ਹਜ਼ਾਰ ਵੀਹ 'ਚ ਹੋਈ ਸੀ, ਫਰਵਰੀ ਛੇ ਫਰਵਰੀ ਸੀ ਉਦੋਂ, ਛੇ ਫਰਵਰੀ ਦੋ ਹਜ਼ਾਰ ਵੀਹ ਨੂੰ ਹੋਈ। ਇਹ ਗੱਡੀ 'ਤੇ ਸੀ, ਦੋ ਜਣੇ ਸੀ, ਉਹਨਾਂ ਕੋਲ ਮਗਰ ਵੀ ਗੱਡੀ ਸੀ, ਉਹਨਾਂ ਅੱਗੇ ਲਾ ਕੇ ਫਾਇਰਿੰਗ ਕੀਤੀ। ਇਹ ਵੀ ਚਲੋ ਇਹਨਾਂ ਦੇ ਕੋਲ ਹੈਗਾ ਸੀ, ਇਹਨਾਂ ਅੱਗੋਂ ਫਾਇਰਿੰਗ ਕੀਤੀ, ਕੋਈ ਗੱਲ ਨਹੀਂ ਹੋਈ। ਸਾਹਮੋ ਸਾਹਮਣੀ ਤੇ ਗੱਲ ਹੀ ਕੋਈ ਨਹੀਂ ਹੁੰਦੀ।
ਅੱਛਾ, ਰਾਣੇ ਦਾ ਜਿਵੇਂ ਜਿਸ ਤਰ੍ਹਾਂ ਦਾ ਮਾਹੌਲ ਸੀ ਤੇ ਆਟੋਮੈਟਿਕ ਹੈ ਕਿ ਹਰ ਇੱਕ ਨੂੰ ਆਪਣੀ ਰਾਖੀ ਦੇ ਲਈ ਹਥਿਆਰ ਰੱਖਣੇ ਹੀ ਪੈਂਦੇ ਨੇ। ਸੋ ਰਾਣੇ ਦੇ ਕੋਲ ਜਿਹੜਾ ਅਸਲਾ ਸੀ ਉਹ ਕਿਹੜਾ ਕਿਹੜਾ ਹੁੰਦਾ ਸੀ, ਕਿਸ ਤਰ੍ਹਾਂ ਦਾ ਹੁੰਦਾ ਸੀ?
ਨਹੀਂ, ਉਹ ਮੇਰਾ ਹੀ ਅਸਲਾ ਸੀ। ਇੱਕ ਉਹਨੇ ਪਿਸਟਲ ਲਿਆ ਸੀ, ਇੱਕ ਰਿਵਾਲਵਰ ਸੀ ਤੇ ਇੱਕ ਤਿੰਨ ਸੌ ਪੰਦਰਾਂ ਸੀ। ਮੇਰੇ ਲਾਇਸੈਂਸ ਤੇ ਲਏ ਉਹਨੇ।
ਤੁਹਾਡੇ ਲਾਇਸੈਂਸੀ ਹਥਿਆਰ ਸੀ। ਠੀਕ ਹੈ। ਕਿਸੇ ਤਰ੍ਹਾਂ ਦੀ ਕਿਸੇ ਵੱਡੀ ਵਾਰਦਾਤ ਦੇ ਵਿੱਚ ਤੇ ਰਾਣਾ ਸ਼ਾਮਲ ਨਹੀਂ, ਕਿਸੇ ਕਤਲ ਦੇ ਵਿੱਚ ਤੇ ਰਾਣਾ ਸ਼ਾਮਲ ਨਹੀਂ। ਛੋਟੇ ਮੋਟੇ ਨੌ ਮਾਮਲੇ ਤੁਸੀਂ ਕਹਿ ਰਹੇ ਕਿ ਲੜਾਈਆਂ ਝਗੜਿਆਂ ਵਾਲੇ ਮਾਮਲੇ ਹੈਗੇ ਸੀ, ਉਹਨਾਂ ਦਾ ਕੀ ਬਣਿਆ? ਬਰੀ ਹੋਇਆ ਕਿ ਜਾਂ ਕੁਝ ਹੋਰ?
ਨਹੀਂ, ਤਿੰਨਾਂ ਚ ਚੌਵਾਂ ਕੇਸਾਂ ਚੋਂ ਬਰੀ ਆ, ਬਾਕੀ ਵੀ ਰਾਜੀਨਾਮੇ ਹੋਏ ਸਾਰੇ ਦਿੱਤੇ, ਐਫੀਡੇਵਿਟ ਲੱਗੇ ਸੀ ਨਾਲ।
ਅੱਛਾ,
ਬਾਕੀ ਸਾਰੇ ਐਫੀਡੇਵਿਟ ਲੱਗੇ। ਇੱਕ ਪੁਲਿਸ ਨਾਲ ਹੈਗਾ ਸੀ, ਉਹ ਨਹੀਂ ਦਿੱਤਾ ਪੁਲਿਸ ਨੇ ਰਾਜੀਨਾਮਾ ਲਿਖ ਕੇ, ਉਹ ਉਸ ਤਰ੍ਹਾਂ ਬਰੀ ਹੋ ਜਾਣਾ।
ਹੂੰ ਹੂੰ
ਜੱਜਾਂ ਨੂੰ ਪਤਾ ਹੁੰਦਾ ਵੀ ਇਹ ਪੁਲਿਸ ਆਪਣੇ ਕੋਲੋਂ ਵੀ ਕਰ ਜਾਂਦੀ ਹੈ।
Okay okay okay. ਅੱਛਾ ਵੀਰ ਜੀ, ਜੇਲ੍ਹ ਦੇ ਵਿੱਚ ਲਗਾਤਾਰ ਰਾਣਾ ਰਿਹਾ ਕਿ ਜਾਂ ਆਈ ਚਲਾਈ ਰਹੀ, ਵੀ ਜਿਵੇਂ ਗਏ ਫਿਰ ਕੋਈ ਮਾਮਲਾ ਪੈ ਗਿਆ ਫਿਰ ਪੈ ਜਾਣਾ ਜਾਂ ਫਿਰ ਆ ਜਾਣਾ ਫਿਰ ਚਲੇ ਜਾਣਾ, ਇਹ ਆਈ ਚਲਾਈ ਲੱਗੀ ਰਹੀ ਕਿ ਜਾਂ ਫਿਰ ਉੱਥੇ ਜ- ਲੰਬਾ ਸਮਾਂ ਵੀ ਜੇਲ੍ਹ ਦੇ ਵਿੱਚ ਕੱਟਣਾ ਪਿਆ?
ਨਹੀਂ, ਲੰਮਾ ਸਮਾਂ ਕੱਟਣਾ ਪਿਆ। ਪਹਿਲੋਂ ਤੇ ਆਈ ਚਲਾਈ ਰਹੀ, ਦੋ ਤਿੰਨ ਵਾਰ ਹੀ ਪਹਿਲੋਂ ਗਿਆ ਵਾ, ਇੱਕ ਵਾਰ ਤਿੰਨ ਕੁ ਮਹੀਨੇ, ਇੱਕ ਵਾਰ ਛੇ ਮਹੀਨੇ ਤੇ ਇੱਕ ਵਾਰ ਤਿੰਨ ਮਹੀਨੇ ਫਿਰ। ਤੇ ਦੋ ਹਜ਼ਾਰ ਸਤਾਰਾਂ 'ਚ ਤੇ ਮੈਂ ਆਪ ਪੇਸ਼ ਕਰਾਇਆ, ਤੀਹ ਜਨਵਰੀ ਦੋ ਹਜ਼ਾਰ ਸਤਾਰਾਂ ਨੂੰ ਪੇਸ਼ ਕਰਾਇਆ ਤੇ ਤੀਹ ਦਸੰਬਰ ਦੋ ਹਜ਼ਾਰ ਉੱਨੀ ਨੂੰ ਉਹਦੀ ਜ਼ਮਾਨਤ ਹੁੰਦੀ ਹੈ। ਉਦੋਂ ਦਾ ਘਰੇ ਹੀ ਆ ਉਹ।
ਠੀਕ
ਉਹ ਤੋਂ ਬਾਅਦ 'ਚ ਉਹਦੀ ਮੈਰਿਜ ਕੀਤੀ ਹੈ।
ਠੀਕ ਠੀਕ ਠੀਕ। ਅੱਛਾ ਸੱਤ ਜੀ, ਅਹ, ਖਾਸ ਕਰਕੇ ਆਮ ਜੀ ਰੂਟੀਨ ਦੇ ਵਿੱਚ ਕਿਹਾ ਜਾਂਦਾ ਹੈ ਕਿ ਕੋਈ ਵੀ ਕੰਮ ਹੈ ਨਾ ਜਿੱਦਾਂ ਹੁਣ, ਉਹਦੇ ਵਾਸਤੇ ਫਾਈਨੈਂਸ ਬੜੀ ਜ਼ਰੂਰੀ ਹੈ, ਪੈਸੇ ਬਹੁਤ ਜ਼ਰੂਰੀ ਚਾਹੀਦੇ ਹੈ ਕੰਮ ਕਰਨ ਵਾਸਤੇ, ਕਿਸੇ ਵੀ ਤਰ੍ਹਾਂ ਦਾ ਦਾਨ ਕਰਨਾ ਹੈ ਚਾਹੇ ਕੋਈ ਕੰਮ ਕਰਨਾ ਹੈ। ਸੇ ਫੰਡਿੰਗ ਜਿਹੜੀ ਹੁੰਦੀ ਸੀ, ਪੈਸੇ ਦਾ ਅਰੇਂਜਮੈਂਟ ਜਿਹੜਾ ਹੁੰਦਾ ਸੀਗਾ, ਉਹ ਰਾਣੇ ਕੋਲ ਕਿਵੇਂ ਹੁੰਦਾ ਸੀ?
ਨਹੀਂ, ਚਲੋ ਮੈਂ ਆਪਣੀ ਵਾਹੀ ਬੜੀ ਵਧੀਆ ਕਰਦਾ, ਵੀਹਾਂ ਬਾਈਆਂ ਕਿੱਲਿਆਂ ਦੀ ਮੈਂ ਵਾਹੀ ਕਰਦਾ ਵਾਂ। ਬਾਕੀ ਜਿਹੜਾ ਗਰੀਬਾਂ ਦੀ ਮਦਦ ਕਰਦਾ ਸੀ, ਉਹ ਆਪਣੇ ਯਾਰਾਂ ਕੋਲ ਬਾਹਰੋਂ ਪੈਸੇ ਮੰਗਾ ਲੈਂਦਾ ਸੀ।
ਅੱਛਾ,
ਉਹਦੇ ਨਾਲ ਉਹ ਗਰੀਬਾਂ ਦੀ ਬਹੁਤ ਮਦਦ ਕਰਦਾ ਸੀ। ਕੋਈ ਕਿਸੇ ਦਾ ਬੰਦਾ ਦਾਖਲ ਆ, ਕਿਸੇ ਨੂੰ ਕਿਸੇ ਵੀ ਤਰੀਕ ਦੀ ਪੈਸੇ ਦੀ ਲੋੜ ਹੈ, ਉਹ ਪੇ- ਆਪੇ ਭੇਜਦਾ ਸੀ। ਉਹ ਬਾਹਰੋਂ ਬਾਹਰ ਹੀ ਭੇਜਦਾ ਸੀ, ਮੇਰੇ ਕੋਲ ਨਹੀਂ ਲੈਂਦਾ ਉਹ।
ਕੀ ਕਾਰਨ ਐਸਾ ਕੋਈ ਵੱਡਾ ਕਾਰਨ ਤੇ ਤੁਹਾਡੀ ਨਜ਼ਰ 'ਚ ਹੋਏਗਾ ਜਦੋਂ ਰਾਣਾ ਜਿਹੜਾ ਸੀ ਨਾ ਅੱਖਾਂ 'ਚ ਰੜਕਣ ਡਿਆ ਪਿਆ ਕਿਸੇ ਦੀਆਂ 'ਚ, ਤੁਹਾਨੂੰ ਲੱਗਦਾ ਕਿ ਕਿਤੇ ਇਹ ਕਿਸੇ ਰਾਜਨੀਤੀ ਦਾ ਸ਼ਿਕਾਰ ਹੋ ਗਿਆ?
ਇਸ ਬਾਰੇ ਅਜੇ ਕੋਈ ਪਤਾ ਨਹੀਂ, ਅਜੇ ਦਿਨ ਹੀ ਦਸ ਬਾਰਾਂ ਹੋਇਆ ਪਏ, ਹੌਲੀ ਹੌਲੀ ਬਾਅਦ ਚ ਪਤਾ ਲੱਗ ਜੂਗਾ ਵੀ ਕੀ ਗੱਲ ਹੋਈ ਆ।
ਅੱਛਾ, ਰਾਣੇ ਨੇ ਦੱਸਦਾ ਹੈ ਕਿ ਪਿੱਛੇ ਜੇ ਇੱਕ ਕਿਸੇ ਰਾਜਨੀਤਿਕ ਪਾਰਟੀ ਦੀ ਕੋਈ ਬਹੁਤ ਵੱਡੀ ਕੋਈ ਰੈਲੀ ਸੀ, ਉਸ ਰੈਲੀ ਨੂੰ ਸਫਲ ਕਰਨ ਵਾਸਤੇ ਰਾਣੇ ਵੱਲੋਂ ਇੱਕ ਵੱਡਾ ਕ- ਗੱਡੀਆਂ ਦਾ ਕਾਫਲਾ ਜਿਹੜਾ ਸੀ ਉਹ ਰੈਲੀ ਦੇ ਵਿੱਚ ਲਿਜਾਇਆ ਗਿਆ ਸੀ।
ਹਾਂ, ਇੱਕ ਅਪ੍ਰੈਲ ਨੂੰ ਰੈਲੀ ਸੀ, ਨਾਲੇ ਖੜਿਆ ਸੀ ਕਾਫਲਾ, ਬਹੁਤ ਵੱਡਾ ਖੜਿਆ ਸੀ, ਮੈਂ ਆਪ ਨਾਲ ਗਿਆ ਵਾਂ। ਉਹ ਬਹੁਤ ਵੱਡਾ ਕਾਫਲਾ ਸੀ।
ਤੁਹਾਨੂੰ ਕੀ ਲੱਗਦਾ ਜੀ, ਇਹ ਕਾਫਲੇ ਤੋਂ ਬਾਅਦ ਇਹ ਜਿਹੜਾ ਦੂਜਾ ਕਾਫਲਾ ਆਇਆ ਉਹਦੇ ਮਗਰ ਆਇਆ, ਇਹ ਇਹਦਾ ਇਸ ਕਾਫਲੇ ਨਾਲ ਕੋਈ ਵਾਸਤਾ ਹੈਗਾ?
ਅਜੇ ਕੋਈ ਮੈਂ ਕ- ਕਹਿ ਨਹੀਂ ਸਕਦੇ, ਇਹ ਤਾਂ ਹੁਣ ਆਪੇ ਹੌਲੀ ਹੌਲੀ ਪਤਾ ਲੱਗੂ, ਤੁਹਾਨੂੰ ਦੱਸਦੇ ਹਾਂ। ਕੋਈ ਇਹ ਮਹੀਨਾ ਦਸ ਦਿਨ ਹੀ ਹੁੰਦੇ, ਪਤਾ ਲੱਗ ਹੀ ਜਾਂਦਾ। ਇਹ ਦਸ ਬਾਰਾਂ ਦਿਨ ਹੀ ਹੋਏ ਆ, ਆਪੇ ਮਹੀਨੇ 'ਚ ਪਤਾ ਲੱਗ ਜੂ ਵੀ ਕੀ ਗੱਲ ਆ।
ਤੇ ਜਿਨ੍ਹਾਂ ਨੇ ਹਮਲਾ ਕੀਤਾ ਸੀ, ਜਿਹੜੇ ਹਮਲਾਵਰ ਸੀ, ਤੁਹਾਨੂੰ ਕੀ ਲੱਗਦਾ ਜੀ, ਉਹਨਾਂ ਦੇ ਖਿਲਾਫ ਪੁਲਿਸ ਜਿਹੜੀ ਹੈ ਬਣਦੀ ਕਾਰਵਾਈ, ਸਖਤ ਕਾਰਵਾਈ ਕਰੇਗੀ ਕਿ ਜਾਂ ਜੋ ਮਾਮਲਾ ਲੱਗਾ ਹੈ, ਦਰਜ ਹੋ ਗਿਆ, ਕਤਲ ਦਾ ਮਾਮਲਾ, ਬਸ ਉਹੀ ਦਰਜ ਰਹੇਗਾ?
ਨਹੀਂ, ਪੁਲਿਸ ਬਹੁਤ ਮਿਹਨਤ ਕਰਨ ਡਈ, ਪੁਲਿਸ ਨੇ ਸਾਰੇ ਬੰਦੇ ਫੜ ਲਏ, ਇੱਕ ਬੰਦਾ ਰਹਿ ਗਿਆ ਵਾ। ਪੁਲਿਸ ਉਦਣ ਦੀ ਬੜੇ ਜ਼ੋਰ ਨਾਲ ਲੱਗੀ ਆ ਮਗਰ, ਸਾਰੇ ਬੰਦੇ ਪੁਲਿਸ ਨੇ ਫੜ ਲਏ, ਇੱਕ ਬੰਦਾ ਰਹਿ ਗਿਆ ਵਾ। ਪਨਾਹ ਵਾਲੇ ਵੀ ਫੜ ਲਏ, ਇੱਕ ਡਾਕਟਰ ਆ ਉਹ 'ਤੇ ਵੀ ਪਰਚਾ ਕਰਤਾ ਵਾ, ਇੱਕੋ ਬੰਦਾ ਰਹਿ ਗਿਆ ਫੜਨ ਵਾਲਾ। ਉਹ 'ਚ ਬਹੁਤ ਜ਼ੋਰ ਲਾਉਣ ਡਈ ਪੁਲਿਸ।
ਇਹ ਜਿਹੜਾ ਇੱਕ ਹੁੰਦਾ ਹੈ ਕਿ ਇੱਕ ਪਿਤਾ ਦੇ ਦਿਲ ਨੂੰ, ਕਿਉਂਕਿ ਤੁਹਾਡੇ ਜਿਗਰ ਦਾ ਟੋਟਾ ਤੁਹਾਡੇ ਤੋਂ ਵਿਛੜਿਆ, ਸੋ ਤੁਹਾਨੂੰ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ, ਕਿਉਂਕਿ ਇਸ ਵੇਲੇ ਰਾਣੇ ਦੀ ਰੂਹ ਵੀ ਦੇਖ ਰਹੀ ਹੋਏਗੀ ਕਿ ਆਖਿਰ ਉਹਨੂੰ ਇਨਸਾਫ ਕਿਵੇਂ ਮਿਲਦਾ, ਪਰਿਵਾਰ, ਉਹਦੇ ਯਾਰ ਦੋਸਤ, ਸਭ ਸੱਜਣ ਮਿੱਤਰ ਕਿੰਨਾ ਕੁ ਸਾਥ ਦਿੰਦੇ ਨੇ, ਕਿੰਨਾ ਕੁ ਸਹਿਯੋਗ ਕਰਦੇ ਨੇ, ਕਿੱਦਾਂ ਇਨਸਾਫ ਕਰਾਉਂਦੇ ਨੇ, ਦੇਖ ਤਾਂ ਵੀ ਰਹੇ ਹੋਣਗੇ। ਤੇ ਆਖਿਰ ਪੁਲਿਸ ਦੀ ਕਾਰਵਾਈ ਤੋਂ ਕਿੰਨੇ ਕੁ ਸੰਤੁਸ਼ਟ ਹੋ?
ਨਹੀਂ, ਪੁਲਿਸ ਦੀ ਕਾਰਵਾਈ ਬਹੁਤ ਵਧੀਆ ਵਾ, ਪੁਲਿਸ ਬਹੁਤ ਮਿਹਨਤ ਕਰਨੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪੁਲਿਸ ਬਹੁਤ ਕਾਰਵਾਈ ਵਧੀਆ ਕਰਨ ਡਈ ਆ। ਚਲੋ ਫਿਰ ਮਿਲਦੇ ਆ ਉਹਨਾਂ ਨੂੰ ਜਾ ਕੇ ਵੀ ਜਿਹੜਾ ਬੰਦਾ ਰਹਿੰਦਾ ਉਹਨੂੰ ਵੀ ਫੜੀਏ ਆਪਾਂ।
ਜੀ ਜੀ ਜੀ। ਅੱਛਾ, ਇਹ ਤੁਹਾਡੇ ਤੋਂ ਸਤਵਰਨ ਜੀ ਇੱਕ ਚੀਜ਼ ਸਵਾਲ ਹੈ ਵੀ ਰਾਣੇ ਦੀ ਮੌਤ ਤੋਂ ਬਾਅਦ ਜਦੋਂ ਉਹਦਾ ਕਤਲ ਹੋ ਗਿਆ, ਉਸ ਕਤਲ ਤੋਂ ਬਾਅਦ ਇਹਨਾਂ ਦੇ ਹੀ ਇੱਕ ਸਾਥੀ ਵੱਲੋਂ ਜਿਹੜਾ ਸੀ ਕਿਹਾ ਗਿਆ ਸੀ ਕਿ ਹੁਣ ਰਾਣੇ ਦੀ ਮੌਤ ਦਾ ਬਦਲਾ ਲਿਆ ਜਾਊਗਾ ਤੇ ਜਿਨ੍ਹਾਂ ਨੇ ਵੀ ਰਾਣੇ ਦਾ ਕਤਲ ਕੀਤਾ ਤਿਆਰ ਰਹੋ ਜਰਾ।
ਉਹ ਅਜੇ ਮੇਰੇ ਤੱਕ ਨਹੀਂ ਗੱਲ, ਚਲੋ ਉਹਦੇ ਯਾਰ ਦੋਸਤ ਨੇ ਆਖਿਆ ਹੋਊਗਾ, ਅਜੇ ਮੇਰੇ ਤੱਕ ਨਹੀਂ ਪਹੁੰਚਿਆ ਉਹਦਾ ਯਾਰ ਕੋਈ, ਚ ਪਹੁੰਚ ਹੀ ਜਾਣਗੇ, ਮੈਂ ਆਪ ਨਾਲ ਹੋਊਂਗਾ ਉਹਨਾਂ ਦੇ, ਫਿਰ ਵੇਖਾਂਗੇ ਕੀ ਬਣਦਾ।
ਜੀ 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 ਜੀ। ਸੋ ਰਾਣੇ ਦੇ ਗੁਨਾਹਾਂ ਨੂੰ ਅਗਰ ਕਹੀਏ ਕਿ ਕਹਿ ਦਿੰਦੇ ਨੇ, ਜਿੱਦਾਂ ਸਰਕਾਰ ਦੇ ਰਿਕਾਰਡਾਂ 'ਚ ਕੀ ਬੋਲਦੇ, ਕਹਿੰਦੇ ਜੀ ਤਾਂ ਗੁਨਾਹ ਕੀਤੇ ਨੇ ਇਹਨੇ, ਇੰਨੀ ਜੁਰਮ ਕੀਤੇ ਨੇ, ਇੰਨੇ 'ਚ ਉਹ ਬਰੀ ਹੋ ਗਿਆ। ਜਦੋਂ ਬਰੀ ਵੀ ਹੋ ਜੇ ਬੰਦਾ, ਰਾਜ਼ੀਨਾਮਾ ਵੀ ਹੋ ਜੇ, ਤਾਂ ਉਹਦੀਆਂ ਜਿਹੜੀਆਂ ਐਫ ਆਈ ਆਰਾਂ ਨੇ ਉਹ ਗਿਣਤੀਆਂ ਕਰ ਕਰ ਵਿਖਾ ਦਿੰਦੇ ਨੇ ਜੀ ਇੰਨੀਆਂ ਐਫ ਆਈ ਆਰਾਂ ਸੀ ਇਹਦੇ ਖਿਲਾਫ। ਜੇਕਰ ਰਾਣਾ ਰਾਣਾ ਕੰਦੋਵਾਲੀਆ ਇਹ ਤੇ ਸੰਸਕਾਰ ਵਾਲੇ ਦਿਨ ਦੀ ਗੱਲ ਕੀਤੀ ਜਾਵੇ ਜਾਂ ਇਹਦੀ ਅੰਤਮ ਅਰਦਾਸ ਵਾਲੇ ਦਿਨ ਦੀ ਗੱਲ ਕੀਤੀ ਜਾਵੇ, ਤਾਂ ਹਜ਼ਾਰਾਂ ਦਾ ਇਕੱਠ ਕੁਝ ਹੋਰ ਹੀ ਸੁਨੇਹਾ ਦੇ ਰਿਹਾ ਸੀ। ਇਹ ਸੁਨੇਹਾ ਦੇ ਰਿਹਾ ਸੀ ਕਿ ਰਾਣਾ ਕੰਦੋਵਾਲੀਆ ਉਹਦਾ ਮਿਲਵਰਤਨ ਕਿੰਨਾ ਸੀ, ਉਹਦਾ ਪਿਆਰ ਕਿੰਨਾ ਸੀ, ਉਹ ਕਿਸ ਤਰੀਕੇ ਨਾਲ ਵਿਚਰਦਾ ਸੀ ਸਮਾਜ ਦੇ ਵਿੱਚ ਔਰ ਲੋਕ ਉਹਨੂੰ ਕਿੰਨਾ ਚਾਹੁੰਦੇ ਸੀ। ਮੈਂ ਇਹੀ ਚੀਜ਼ ਆਖਰੀ ਸਵਾਲ ਦੇ ਵਿੱਚ ਤੁਹਾਡੇ ਤੋਂ ਲਵਾਂਗਾ ਕਿ ਜਦੋਂ ਪੁੱਤਰ ਵਿਛੜ ਗਿਆ, ਜਦੋਂ ਪੁੱਤਰ ਦੀ ਲਾਸ਼ ਜਦੋਂ ਤੁਹਾਡੇ ਕੋਲ ਆ ਜਾਂਦੀ ਹੈ, ਸ਼ਮਸ਼ਾਨ ਘਾਟ ਆਪਾਂ ਜਾਂਦੇ ਹਾਂ, ਅਗਨ ਭੇਟ ਕਰਨਾ ਸੀ, ਸੋ ਕਿੰਨਾ ਕੁ ਰਸ਼ ਸੀ ਤੇ ਕਿਹੜੇ ਲੋਕ ਸੀ, ਕਿੰਨਾ ਕੁ ਨੂੰ ਤੁਸੀਂ ਪਛਾਣਦੇ ਸੀ ਜਿਹੜੇ ਨਾਲ ਸੀ ਉਸ ਸਮੇਂ?
ਮੈਨੂੰ ਤਾਂ ਕੋਈ ਪਤਾ ਨਹੀਂ ਲੱਗਾ, ਦੁਨੀਆ ਹੀ ਬਹੁਤ ਜ਼ਿਆਦਾ ਸੀ। ਮੈਂ ਤੇ ਮਿਲਿਆ ਹੋਊਗਾ ਉੱਧਰ, ਕਾਫੀ ਬੰਦੇ ਮਿਲੇ ਨੇ, ਪਰ ਦੁਨੀਆ ਬਹੁਤ ਜ਼ਿਆਦਾ ਸੀ। ਬਾਅਦ 'ਚ ਹੀ ਮੇਰੇ ਕੋਲ ਆਣ ਕੇ ਮੁੜ ਕੇ ਕਰਕੇ ਗਏ ਵੀ ਉੱਧਰ ਰਸ਼ ਜ਼ਿਆਦਾ ਸੀ, ਅਸੀਂ ਮਿਲ ਨਹੀਂ ਸਕੇ। ਸਾਡੇ ਇਲਾਕੇ ਸਾਰੇ ਦੀ ਦੁਨੀਆ ਇੱਥੇ।
ਜੀ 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 ਜੀ। ਸੋ ਅੰਤਮ ਅਰਦਾਸ ਵੇਲੇ ਸ਼ਰਧਾਂਜਲੀ ਦੇਣ ਵਾਸਤੇ ਵੀ ਪਹੁੰਚੇ ਸੀ?
ਬਹੁਤ ਦੁਨੀਆ ਉੱਧਰ ਵੀ ਬਹੁਤ ਜ਼ਿਆਦਾ ਆਈ ਹੈ ਦੁਨੀਆ। ਉੱਧਰ ਵੀ ਇੰਨੀ ਦੁਨੀਆ ਆਈ, ਪਤਾ ਹੀ ਕੋਈ ਨਹੀਂ ਸਾਨੂੰ ਕਿੱਥੋਂ ਕਿੱਥੋਂ ਤੱਕ ਆਈ ਦੁਨੀਆ।
ਅੱਛਾ ਜੀ, ਤੇ ਇੱਕ ਗੱਲ ਜਿਹੜੀ ਹੋਰ ਹੈ ਕਿ ਪੁਲਿਸ ਪ੍ਰਸ਼ਾਸਨ ਵੀ ਸਿਵਲ ਵਰਦੀ 'ਚ ਤੇ ਵਰਦੀ 'ਚ ਵੀ ਕਾਫੀ ਆਇਆ ਹੋਵੇਗਾ?
ਨਹੀਂ, ਪੁਲਿਸ ਪ੍ਰਸ਼ਾਸਨ ਦੇ ਬਹੁਤ ਫੋਨ ਆਏ ਆ ਮੈਨੂੰ ਪਹਿਲਾਂ ਵੀ ਮਾੜਾ ਹੋਇਆ ਸਾਰੇ। ਚਲੋ ਮੁਲਾਜ਼ਮਾਂ ਨਾਲ ਵਰਤਦਾ ਬੜਾ ਵਧੀਆ ਸੀ, ਮੁਲਾਜ਼ਮ ਉਹਦੇ ਨਾਲ ਵਰਤਦੇ ਸੀ। ਮੈਂ ਵੀ ਜਾਂਦਾ ਰਿਹਾ ਮੁਲਾਜ਼ਮਾਂ ਕੋਲ, ਮੁਲਾਜ਼ਮਾਂ ਬਹੁਤ ਜ਼ਿਆਦਾ ਸਾਥ ਦਿੱਤਾ ਜਿੰਨਾ ਚਿਰ ਉਹ ਰਿਹਾ ਵਾ।
ਠੀਕ ਹੈ। ਮੈਂ ਪੁਲਿਸ ਦਾ ਇਸ ਕਰਕੇ ਜ਼ਿਕਰ ਕੀਤਾ ਕਿ ਸ਼ਾਇਦ ਪੁਲਿਸ ਵਾਲਿਆਂ ਨੂੰ ਇਹ ਲੱਗੇ ਕਿ ਅੱਜ ਪਤਾ ਨਹੀਂ ਭੋਗ ਦੇ ਉੱਪਰ ਜਾਂ ਸੰਸਕਾਰ ਦੇ ਉੱਪਰ ਕਿੰਨਾ ਕੁ ਵੱਡਾ ਇਕੱਠ ਹੋਏਗਾ, ਤੇ ਜਿਹੜਾ ਇਕੱਠ ਹੋਏਗਾ ਤੇ ਇਹ ਸ਼ਾਇਦ ਬਹੁਤ ਸਾਰੇ ਦੂਰ ਦੁਰਾਡੇ ਤੋਂ ਜਿਹੜੇ ਵਾਂਟਡ ਗੈਂਗਸਟਰ ਨੇ ਉਹ ਵੀ ਸ਼ਾਇਦ ਆਉਣਗੇ, ਉਹ ਵੀ ਲੋਕ ਇੱਥੇ ਪਹੁੰਚੇ ਹੋਣਗੇ ਤੇ ਸਾਨੂੰ ਆਸਾਨੀ ਦੇ ਨਾਲ ਉਹਨਾਂ ਨੂੰ ਹੱਥ ਪਾਉਣਾ ਸੌਖਾ ਹੋ ਜਾਏਗਾ। ਮੈਂ ਇਸ ਕਰਕੇ ਕਿਹਾ ਕਿ ਸ਼ਾਇਦ ਕਿਤੇ ਇਹਨਾਂ ਦੇ ਵਿੱਚ ਪੁਲਿਸ ਵਾਲਿਆਂ ਨੂੰ ਤੁਸੀਂ ਦੇਖਿਆ ਕਿ ਉਹਨਾਂ ਦਾ ਵੀ ਹੈਗਾ ਸੀ?
ਨਹੀਂ ਨਹੀਂ, ਮਿਲੇ ਨੇ ਮੈਨੂੰ ਪੰਜ ਚਾਰ ਬੰਦੇ, ਪਰ ਨਹੀਂ ਇਸ ਤਰ੍ਹਾਂ ਦੀ ਗੱਲ ਹੀ ਕੋਈ ਨਹੀਂ। ਭਗੌੜਾ ਬੰਦਾ ਹੈ ਹੀ ਕੋਈ ਨਹੀਂ ਇਹਦਾ ਯਾਰ, ਤੇ ਇਹ ਬੰਦੇ ਸਾਰੇ ਵਧੀਆ ਸੀ ਇਹਦੇ ਨਾਲ।
ਹੂੰ ਹੂੰ ਵਧੀਆ ਸੀ।
ਹਾਂ,
ਮੈਂ ਆਖਰੀ ਦੇ ਵਿੱਚ ਤੁਹਾਡੇ ਤੋਂ ਪੁੱਛਾਂਗਾ ਕਿ ਪੰਜਾਬ ਦੇ ਨੌਜਵਾਨ ਤੁਹਾਨੂੰ ਕੀ ਲੱਗ ਰਿਹਾ ਜੀ, ਇਸ ਰਸਤੇ ਨੂੰ ਕਿਉਂ ਅਪਣਾ ਰਹੇ ਨੇ, ਇੱਦਾਂ ਕਿਵੇਂ ਚੱਲ ਰਹੇ ਨੇ?
ਇਹ ਪੰਜਾਬ ਦੇ ਨੌਜਵਾਨ ਇਹਨੂੰ ਆਪੇ ਛੱਡ ਦੇਣ ਜੇ ਕੋਈ ਗਲਤ ਕਿਸੇ ਨਾਲ ਕੰਮ ਨਾ ਹੋਵੇ, ਤੇ ਜਿਹੜਾ ਬੰਦਾ ਗਲਤ ਹੈ ਉਹਨੂੰ ਲਿਆ ਕੇ ਮਾਰ ਦੇਣ, ਆਪੇ ਬੰਦ ਹੋ ਜੇ ਸਾਰਾ ਕੰਮ ਹੀ, ਇਹ ਬੰਦ ਹੋ ਜੇ। ਇਹ ਵੱਖੋ ਵੱਖੀ ਦੁਸ਼ਮਣੀ ਵੱਧਦੀ ਜਾਣ ਡਈ, ਵੇਖੋ ਵੇਖੀਏ ਇਹ ਦੁਸ਼ਮਣੀ ਵਧਣ ਡਈ ਹੈ। ਅੱਜ ਇੱਥੇ ਹੋ ਗਿਆ, ਭਲਕੇ ਕਿਤੇ ਹੋ ਗਿਆ, ਤੇ ਆਪੇ ਦੁਸ਼ਮਣੀ ਵਧਣੀ, ਪੰਜਾਬ ਦਾ ਨੌਜਵਾਨ ਖਰਾਬ ਹੀ ਹੋਣਾ ਵਾ।
ਇਹ ਤੁਹਾਨੂੰ ਲੱਗਦਾ ਪ੍ਰਸ਼ਾਸਨ ਦੀ ਪੈਦਾਇਸ਼ ਹੈ, ਰਾਜਨੀਤੀ ਦੀ ਪੈਦਾਇਸ਼ ਹੈ, ਜਾਂ ਇਹ ਕੌਣ ਹੈ ਜਿਹੜਾ ਨੌਜਵਾਨਾਂ ਨੂੰ ਇਸ ਪਾਸੇ ਨੂੰ ਗੁਨਾਹਾਂ ਦੀ ਦਲਦਲ ਦੇ ਵਿੱਚ ਧਕੇਲਣ ਦਾ, ਫਸਾਉਣ ਦਾ ਤੇ ਤਿਲਕਣ ਦਾ ਕੰਮ ਕਰਦਾ?
ਨਹੀਂ, ਸਰਕਾਰ ਹੀ ਆ ਹੁਣ। ਸਰਕਾਰ ਉਹਨੂੰ ਆਖਿਆ ਲਿਆ ਕੇ ਤੇ ਕਰ ਦੋ ਉਹਨੂੰ ਵਾਂਟਡ ਜਾਂ ਛੱਡ ਦੋ ਉਹਨੂੰ, ਆਪੇ ਫੜ ਲੈਣ ਜਿੰਨਾ ਜਿਨ੍ਹਾਂ ਦੇ ਮਾਰੇ ਆਪੇ ਉਹਨੂੰ ਮਾਰਨਗੇ ਹੀ। ਹੋਊਗਾ ਤੇ ਪਰਚਾ ਹੀ ਹੋਣਾ, ਤੇ ਇਹੋ ਚੀਜ਼ ਹੀ ਆ। ਛੱਡ ਦੇਣ ਉਹਨੂੰ ਖੁੱਲ੍ਹਾ, ਛੱਡ ਦੇਣ, ਫਿਰ ਕੀ ਉਹ ਪੰਜਾਬ ਛੱਡ ਦੇਣ ਉਹਨੂੰ ਖੁੱਲ੍ਹਾ।
ਸੋ ਇਹ ਸਨ ਸਾਡੇ ਨਾਲ ਰਣਬੀਰ ਸਿੰਘ ਉਰਫ ਰਾਣਾ ਕੰਦੋਵਾਲੇ ਦੇ ਪਿਤਾ ਜੀ ਸਤਵਰਨਜੀਤ ਸਿੰਘ। ਸੋ ਉਹਨਾਂ ਦੇ ਦਿਲ ਦਾ ਦਰਦ, ਉਮਰਾਂ ਦਾ ਰੋਣਾ, ਉਮਰਾਂ ਦਾ ਵਿਛੋੜਾ ਆਪਣੇ ਪੁੱਤਰ ਦਾ ਉਹਨਾਂ ਦਾ, ਉਹ ਸ਼ਾਇਦ ਅਸੀਂ ਤੁਸੀਂ ਉਹਨਾਂ ਨਹੀਂ ਸਮਝ ਪਾਵਾਂਗੇ, ਨਹੀਂ ਸਮਝ ਸਕਦੇ, ਪਰ ਇਹ ਪਰਿਵਾਰ ਨੂੰ ਪਤਾ ਹੈ ਇਹਨਾਂ ਨੇ ਪੁੱਤਰ ਗਵਾਇਆ ਆਪਣਾ। ਬੇਸ਼ੱਕ ਰਾਣਾ ਨੇਕ ਸੁਭਾਅ ਦਾ ਸੀ, ਮਿੱਠੇ ਸੁਭਾਅ ਦਾ ਸੀ, ਮਿਲਾਪੜਾ ਸੀ, ਕਿਸਾਨੀ ਸੰਘਰਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ ਉਹਦਾ, ਪਰ ਉਹਦੇ ਬਾਵਜੂਦ ਉਹਦਾ ਕਤਲ ਹੋ ਜਾਂਦਾ ਹੈ ਔਰ ਉਹਦੇ ਕਤਲ ਦੀ ਵਜ੍ਹਾ ਜਿਹੜੀ ਹੈ ਪੁਲਿਸ ਦੀ ਤਫਤੀਸ਼ ਹੀ ਕਲੀਅਰ ਕਰ ਸਕਦੀ ਹੈ ਕਿ ਉਹ ਅਸਲ ਦੇ ਵਿੱਚ ਕਤਲ ਦੀ ਵਜ੍ਹਾ ਹੈ ਕੀ, ਕਿਉਂ ਉਹਦੇ ਮਗਰ ਉਹ ਲੋਕ ਲੱਗਦੇ ਨੇ ਜਿਨ੍ਹਾਂ ਨੂੰ ਅਸੀਂ ਨਹੀਂ ਕਵਾਂਗੇ ਵੀ ਉਹ ਗੈਂਗਸਟਰ ਨੇ, ਕਿਉਂਕਿ ਉਹ ਵੀ ਨੌਜਵਾਨ ਨੇ, ਪਰ ਇਹ ਲਫ਼ਜ਼ ਜਿਹੜਾ ਜੋੜ ਦਿੱਤਾ ਗਿਆ ਪੁਲਿਸ ਵੱਲੋਂ, ਬਾਕਾਇਦਾ ਕਿਹਾ ਗਿਆ ਕਿ ਇਹ ਗੈਂਗਸਟਰਾਂ ਨੇ ਇੱਕ ਗੈਂਗਸਟਰ ਨੂੰ ਮਾਰਿਆ, ਕਤਲ ਕੀਤਾ ਹੈ।
ਸੋ ਦੱਸਿਆ ਜਾ ਰਿਹਾ ਕਿ ਪੰਜ ਤੋਂ ਸੱਤ ਗੋਲੀਆਂ ਜਿਹੜੀਆਂ ਸੀ ਰਾਣੇ ਕੰਦੋਵਾਲੀਏ ਨੂੰ ਲੱਗਦੀਆਂ ਨੇ ਔਰ ਉਹਦੇ ਬਾਅਦ ਰਾਣੇ ਦਾ ਕਤਲ ਜ਼ਰੂਰ ਹੁੰਦਾ, ਪਰ ਉਹਦੇ ਪਰਿਵਾਰ ਦੇ ਵਿੱਚ ਸੰਨਾਟਾ ਹੈ, ਇਲਾਕੇ ਦੇ ਵਿੱਚ ਵੀ ਜਿਹੜਾ ਜੀ ਬਹੁਤ ਹੀ ਵੱਡਾ ਸਦਮਾ ਹੈ। ਹਰ ਕੋਈ ਅੱਖ ਨਮ ਦੇ ਨਾਲ ਇੱਥੇ ਆਸ-ਪਾਸ ਜਿਹਨੂੰ ਵੀ ਅਸੀਂ ਮਿਲਦੇ ਹਾਂ ਤਾਂ ਰਾਣੇ ਦੀ ਸਿਫਤ ਜਿਹੜੀ ਹੈ ਉਹ ਜ਼ਰੂਰ ਕਰਦੇ ਦਿਖਾਈ ਦਿੰਦੇ ਨੇ। ਉਹਦੇ ਯਾਰ ਦੋਸਤ ਵੀ ਪਹੁੰਚ ਰਹੇ ਨੇ, ਪਰਿਵਾਰ ਨੂੰ ਹੌਸਲਾ ਦੇ ਰਹੇ ਨੇ, ਪਰਿਵਾਰ ਦੇ ਨਾਲ ਖੜੇ ਨੇ। ਪਰ ਇਹ ਜ਼ਰੂਰ ਕਹਿਣਾ ਹੈਗਾ ਪਰਿਵਾਰ ਦਾ ਕਿ ਪੁਲਿਸ ਦੀ ਜਿਹੜੀ ਤਫਤੀਸ਼ ਹੈ ਸਹੀ ਦਿਸ਼ਾ ਵੱਲ ਜਾ ਰਹੀ ਹੈ। ਪੁਲਿਸ ਆਉਣ ਵਾਲੇ ਦਿਨਾਂ ਦੇ ਵਿੱਚ ਅਸਲੀ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਜ਼ਰੂਰ ਪਹੁੰਚਾਏਗੀ ਔਰ ਇਹਨਾਂ ਦੇ ਬੇਟੇ ਨੂੰ ਬਣਦਾ ਜੋ ਇਨਸਾਫ ਹੈ ਉਹ ਜ਼ਰੂਰ ਮਿਲੇਗਾ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ ਦਾ TV N R I.